ਵਿੱਕੀ, ਮੇਰਾ ਕੋਈ ਢਿੱਡ ਫੋਲ ਕੇ ਵੇਖੇ, ਮੈਂ ਬੜੀ ਦੁਖੀ ਹਾਂ। ਓਏ ਓਏ ਓਏ। ਮੈਂ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੰਦੀ। ਮੈਂ ਬਹੁਤ ਮਹਿਸੂਸ ਕਰਨਾ ਚਾਹੁੰਦੀ ਹਾਂ, ਦੁੱਖ ਵੀ ਬਹੁਤ ਆ ਤੇ ਮਾਣ ਵੀ ਬੜਾ ਮੈਨੂੰ। ਸੱਤ ਸਾਲ ਹੋ ਗਿਆ ਉਹਨੂੰ ਗਏ ਤੇ, ਪਰ ਮੈਂ ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਂਦੀ ਹਾਂ। ਮੈਂ ਮੈਂ ਰੋਜ਼ ਰਾਤ ਮੈਂ ਸੌਂਦੀ ਨਹੀਂ ਕਿਤੇ, ਸੁਣਨੀ ਆ ਜਿੱਲੇ ਤੇ ਰਾਤ ਮੇਰੇ ਕੋਲ ਸੁੱਤਾ ਨਹੀਂ ਜਾਂਦਾ। ਮਨਦੀਪ ਹਰ ਵੇਲੇ ਮੈਨੂੰ ਚੇਤੇ ਆਉਂਦਾ, ਜਿੱਲੇ ਆਉਣਾ, ਮੋਮ ਮੋਮ ਅੱਜ Mother's Day ਆ ਅੱਜ। ਮੈਂ ਕਹਿਣਾ, ਬੱਚਾ ਰਾਜੀ ਬਾਜੀ ਰਹਿ ਬਾਹਰ, ਮਹਾਰਾਜ ਤੇਰੀ ਵੱਡੀਆਂ ਉਮਰਾਂ ਕਰੇ। ਅੱਜ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ। ਬੱਚਾ, ਅੱਜ ਤੇਰੇ ਲਈ ਆਖਰੀ ਦਿਨ ਹੀ। ਇੱਕ ਵਾਰੀ ਕਿਤੇ ਸੱਤਾਂ ਸਾਲਾਂ ਚ ਆ ਜਾਂਦਾ ਘਰ, ਅੱਜ ਅੱਠਵਾਂ ਸਾਲ ਲੱਗ ਜਾਣਾ ਉਹਨੂੰ ਤੇ ਇੱਕ ਵਾਰ ਨਹੀਂ ਵਾਪਸ ਆਇਆ ਉਹ। ਅਰੇ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਦਲੇਰ ਹੋ ਕੇ, ਮਾਵਾਂ ਦੇ ਪੁੱਤਰ ਸ਼ੇਰ ਹੋ ਤੁਸੀਂ। ਮੈਂ ਤਾਂ ਸਵੇਰੇ ਵੀ ਕਹਿਣ ਡਈ ਅੰਕਲ ਤੈਨੂੰ, ਮੈਂ ਕਿਹਾ ਮੈਨੂੰ ਰਫਲ ਦਿਓ ਮਨਦੀਪ ਵਾਲੀ, ਮੈਂ ਜਾਂਦੀ ਪਾਕਿਸਤਾਨ ਨਾਲ ਲੜਨ। ਮੈਂ ਕਿਹਾ ਮੈਂ ਸਭ ਤੋਂ ਅੱਗੇ ਹੋਵਾਂਗੀ, ਆਪਣੇ ਮਨਦੀਪ ਦਾ ਬਦਲਾ ਮੈਂ ਲੈਂਦੀ ਹਾਂ। ਮੈਂ ਕਿਹਾ ਮੇਰੀ ਪੀਸ ਕੋਈ ਨਹੀਂ ਜਾਂਦੀ। ਮੈਂ ਕੀ ਕਰਾਂ, ਮੈਨੂੰ ਪਤਾ ਜਿਤਨਾ ਮੈਂ ਜੀਨੀ ਆ, ਮੈਂ ਇੱਕ ਘੜੀ ਨਹੀਂ ਜੀ ਸਕਦੀ, ਪਰ ਮੈਨੂੰ ਸੱਤ ਸਾਲ ਹੋਇਆ ਜਿੰਦੀ ਨੂੰ, ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਨੀ ਆ ਮੈਂ।
ਆਂਟੀ, ਕਿੰਨਾ ਕੁ ਮਾਣ ਆ ਉੱਤੇ?
ਮੈਨੂੰ ਬਹੁਤ ਮਾਣ ਸੀ ਉਹਦੇ ਤੇ, ਮੇਰਾ ਸ਼ੇਰ ਪੁੱਤਰ ਹੀ ਉਹ, ਏਡਾ ਦਲੇਰ ਹੀ। ਮੈਂ ਨਾ ਪੁੱਤਰ ਅੱਗੇ ਨਾ ਹੋਇਆ ਕਰ। ਕਹਿੰਦਾ, ਮੰਮੀ ਕੁਛ ਨਹੀਂ ਹੁੰਦਾ ਮੈਨੂੰ, ਜਿਹੜੀ ਗੋਲੀ ਤੇ ਮੇਰਾ ਨਾਂ ਲਿਖਦਾ ਉਹ ਮੇਰੇ ਵੱਜਣੀ ਆ। ਕਹਿੰਦਾ ਮੈਨੂੰ ਕੁਛ ਨਹੀਂ ਹੋਣਾ, ਕਹਿੰਦਾ ਤੂੰ ਐਵੇਂ ਫਿਕਰ ਕਰਦੀ ਰਹਿੰਦੀ ਘਰ। ਮਾਰ ਮਾਰੀ ਕਹਿੰਦਾ ਮਨਦੀਪ ਕੱਚਾ ਨਾਂ ਦਾ ਮੀਪਾ ਹੀ ਲਾੜਦਾ ਮੀਪਾ ਮੀਪਾ ਕਹਿੰਦੇ ਰਹੀ ਮੈਂ ਮੀਪੇ ਅੱਗੇ ਨਹੀਂ ਹੋਇਆ ਕਰ। ਕਹਿੰਦਾ, ਮੰਮੀ ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ। ਸੱਤੀ ਸਗਾਰੀ ਤਾਂ ਵੀ ਤੇ ਆ ਕੇ ਉਹ ਆਖਣਾ, ਸਾਹਿਬ ਨੇ ਆਖਿਆ, ਕਹਿੰਦਾ ਨਹੀਂ ਤੂੰ ਕੱਲਾ ਕੱਲਾ ਤੂੰ ਅੱਗੇ ਨਹੀਂ ਹੋਇਆ ਕਰ। ਕਹਿੰਦਾ ਸਾਹਿਬ ਜੀ, ਜਿਹੜੇ ਮੇਰੀ ਗੋਲੀ ਦਾ ਨਾਂ ਲਿਖਦਾ ਉਹ ਮੇਰੇ ਵੱਜਣੀ ਵੱਜਣੀ, ਉਹ ਮੇਰੇ ਹੋਣੀ ਹੋਣੀ ਆ। ਤੇ ਮੈਨੂੰ ਉਹਨੇ ਭੇਤ ਨਹੀਂ ਦਿੱਤਾ ਵੀ ਮੈਂ ਮੰਮੀ ਇਹ ਕੀਤੇ ਦਾ ਕਮਾਂਡੋ ਕਰ ਲਈ ਆ ਜਾਂ ਇਹ ਕੀਤਾ, ਮੈਨੂੰ ਇੱਕ ਵਾਰੀ ਭੇਤ ਨਹੀਂ ਦਿੱਤਾ ਉਹਨੇ। ਮੈਂ ਘਰ ਹੁਣ ਰੋਜ਼ ਹੀ ਯਾਦ ਕਰ ਕਰਕੇ ਰੋਂਦੀ ਹਾਂ ਵੀ ਮਨਦੀਪ ਇੱਕ ਵਾਰੀ ਆ ਘਰ, ਇੱਕ ਵਾਰੀ ਆ ਮਿਲ ਘਰ, ਇੱਕ ਵਾਰੀ ਮਿਲ ਜਾ ਘਰ ਸੁਣਨਾ ਤੇਰੇ ਬਾਝੋਂ ਮੇਰਾ, ਮੈਂ ਨਹੀਂ ਜੀ ਸਕਦੀ ਤੇਰੇ ਬਾਝੋਂ। ਬਾਕੀ ਮੈਂ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਸ਼ੇਰ ਹੋ ਕੇ ਲੜੋ ਪਾਕਿਸਤਾਨ ਨਾਲ। ਮੈਂ ਤਾਂ ਦੇਸ਼ ਤੋਂ ਕੁਰਬਾਨ ਕਰ ਦਿੱਤਾ ਆਪਣਾ ਬੱਚਾ, ਕੱਲਾ ਕੱਲਾ ਮੇਰਾ ਬੇਟਾ ਇੱਕੋ ਹੀ, ਨਾ ਧੀ ਹੈ ਨਾ ਕੋਈ ਪੁੱਤਰ ਹੈ। ਇਹੋ ਕਹਿੰਦੀ ਵੀ ਬੱਚਾ ਆਪਣਾ ਖਿਆਲ ਰੱਖੋ ਤੇ ਸ਼ੇਰ ਹੋ ਕੇ ਅੱਗੇ ਲੜੋ ਲੜੋ ਇਹਨਾਂ ਨਾਲ, ਪਾਪੀਆਂ ਬੰਦਿਆਂ ਨਾਲ। ਮੈਂ ਤਾਂ ਗੁਆ ਬੈਠੀ ਆਪਣਾ ਬੱਚਾ। ਵਿੱਕੀ, ਮੇਰਾ ਕੋਈ ਢਿੱਡ ਫੋਲ ਕੇ ਵੇਖੇ, ਮੈਂ ਬੜੀ ਦੁਖੀ ਹਾਂ। ਓਏ ਓਏ ਓਏ।
ਮੈਂ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੰਦੀ। ਮੈਂ ਬਹੁਤ ਮਹਿਸੂਸ ਕਰਨਾ ਚਾਹੁੰਦੀ ਹਾਂ, ਦੁੱਖ ਵੀ ਬਹੁਤ ਆ ਤੇ ਮਾਣ ਵੀ ਬੜਾ ਮੈਨੂੰ। ਸੱਤ ਸਾਲ ਹੋ ਗਿਆ ਉਹਨੂੰ ਗਏ ਤੇ, ਪਰ ਮੈਂ ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਂਦੀ ਹਾਂ। ਮੈਂ ਮੈਂ ਰੋਜ਼ ਰਾਤ ਮੈਂ ਸੌਂਦੀ ਨਹੀਂ ਕਿਤੇ, ਸੁਣਨੀ ਆ ਜਿੱਲੇ ਤੇ ਰਾਤ ਮੇਰੇ ਕੋਲ ਸੁੱਤਾ ਨਹੀਂ ਜਾਂਦਾ। ਮਨਦੀਪ ਹਰ ਵੇਲੇ ਮੈਨੂੰ ਚੇਤੇ ਆਉਂਦਾ, ਜਿੱਲੇ ਆਉਣਾ, ਮੋਮ ਮੋਮ ਅੱਜ Mother's Day ਆ ਅੱਜ। ਮੈਂ ਕਹਿਣਾ, ਬੱਚਾ ਰਾਜੀ ਬਾਜੀ ਰਹਿ ਬਾਹਰ, ਮਹਾਰਾਜ ਤੇਰੇ ਵੱਡੀਆਂ ਉਮਰਾਂ ਕਰੇ। ਅੱਜ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ ਬੱਚਾ, ਅੱਜ ਤੇਰੇ ਲਈ ਆਖਰੀ ਦਿਨ ਹੀ। ਇੱਕ ਵਾਰੀ ਕਿਤੇ ਸੱਤਾਂ ਸਾਲਾਂ ਚ ਆ ਜਾਂਦਾ ਘਰ, ਅੱਜ ਅੱਠਵਾਂ ਸਾਲ ਲੱਗ ਜਾਣਾ ਉਹਨੂੰ ਤੇ ਇੱਕ ਵਾਰ ਨਹੀਂ ਵਾਪਸ ਆਇਆ ਉਹ। ਅਰੇ ਫੌਜੀ ਪੁੱਤਰਾਂ ਨੂੰ।